ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਫੇਰ ਪਿੰਡ ਮਲੂਕਾ, ਬਾਈ ਸੀਰੇ ਚਹਿਲ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਤੇ ਬਾਈ ਦਾ ਜਿਹੜਾ ਘਰ ਹੈ, ਕੰਨਿਆ ਸਕੂਲ ਦੇ ਸਾਹਮਣੇ ਵਾਲੀ ਗਲੀ ਦੇ ਵਿੱਚ ਬਾਈ ਦਾ ਘਰ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਮੱਝਾਂ ਆਪਾਂ ਤੁਹਾਨੂੰ ਦਿਖਾ ਰਹੇ ਆ, ਦੋਨੇ ਮਿੱਤਰੋ ਸੂਣ ਵਾਲੀਆਂ ਨੇ।
ਚਾਰ ਦੰਦ ਆ।
ਕਿਹੜੇ ਕਿਹੜੇ ਸੂਏ ਆ, ਪੂਰੀ ਆਪਾਂ ਜਿਹੜੀ ਗੱਲਬਾਤ, ਪੂਰੀ ਜਾਣਕਾਰੀ ਲਵਾਂਗੇ। ਸੋ ਜੇਕਰ ਕਿਸੇ ਵੀ ਦੋਸਤ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 82124। ਇਹਦਾ ਕੱਦ ਕਾਠ ਮਿੱਤਰੋ ਦਰਮਿਆਨਾ, ਉਹ ਚੰਗੇ ਕੱਦ ਕਾਠ ਦੀ ਹੈ ਤੇ ਚੰਗੇ ਵਜਨ ਦੀਆਂ ਦੋਨੇ ਸੰਭੀਆਂ ਵੀ ਆ। ਹਾਂਜੀ ਬਈ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਆ ਬਈ?
ਹਾਂਜੀ, ਵਧੀਆ।
ਆਪਾਂ ਸੂਇਆਂ ਦੀ ਗੱਲ ਕਰੀਏ ਪਹਿਲੇ ਨੰਬਰ ਤੇ, ਇਹਦਾ ਕਿਹੜਾ ਸੂਆ ਜੀ?
ਜਿਹੜੀ ਪਹਿਲੇ ਨੰਬਰ ਵਾਲੀ ਆ, ਇਹ ਤਾਂ ਹੈਗੀ ਤੀਜੇ ਸੂਏ ਸੂਗੀ।
ਹਾਂਜੀ। ਇਹਨੇ ਤੀਜਾ ਸੂਆ ਸੂਣਾ ਹੈ।
ਹਾਂ।
ਇਹ ਮੰਨ ਲਓ ਵੀ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹ ਲੈ ਲੂਗੀ ਹਜੇ ਮੈਨੂੰ ਲੱਗਦਾ ਹਫ਼ਤਾ ਵਾਂਗੂ।
ਹਫ਼ਤੇ ਵਾਂਗੂ ਰਹਿੰਦੀ ਹੈ ਨਾ।
15 ਕਿਲੋ ਤੇ ਅਗਲੇ ਨੇ ਗਾਰੰਟੀ ਦਿੱਤੀ ਹੈ।
ਠੀਕ ਹੈ।
ਉਹਨੇ 14 ਕਿਲੋ ਦਿੱਤੀ ਹੈ।
ਉਹਦੀ 14 ਕਿਲੋ, ਉਹਨੇ ਦੂਜਾ ਸੂਆ ਸੂਣਾ?
ਹਾਂ, ਉਹਨੇ ਦੂਜਾ ਸੂਆ ਸੂਣਾ।
ਇਹਨੇ ਮਿੱਤਰੋ ਤੀਜਾ ਸੂਆ ਸੂਣਾ ਤੇ 14-15 ਕਿਲੋ ਦੀ ਵੈਸੇ ਗਾਰੰਟੀ ਦਿੱਤੀ ਆ, ਪਰ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ। ਤੇ ਸਾਡਾ ਤਾਂ ਜਿਹੜਾ ਫਰਜ਼ ਬਣਦਾ, ਮਾਲਕ ਜਿਵੇਂ ਆਪਾਂ ਨੂੰ ਦੱਸਦਾ, ਆਪਾਂ ਉਸ ਹਿਸਾਬ ਨਾਲ ਹੀ ਗੱਲ ਕਰਦੇ ਆ। ਪਰ ਹੈ ਮਿੱਤਰੋ ਦੋਨੇ ਸੋਹਣੀਆਂ, ਚੰਗੇ ਵਜਨ ਵਾਲੀਆਂ, ਚੰਗੇ ਸੰਭੀਆਂ ਵੀਆਂ। ਤੇ ਇਹਦਾ ਤੋਰ ਕੇ ਦਿਖਾਓ ਜੀ ਇੱਕ ਵਾਰੀ ਇਹਨੂੰ ਫਿਰ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਦੋਨੇ ਹੀ ਹਜੇ ਫੇਰ ਆਪਾਂ ਕਹਿੰਦੇ ਵੀ ਕੱਚੀਆਂ ਨੇ, ਕਾਫੀ ਕਾਫੀ 5-5, 4-4 ਦਿਨ ਘੱਟੋ ਘੱਟ ਮਿੱਤਰੋ ਲੈਂਦੀਆਂ ਨੇ। ਇਹਦਾ ਫਿਰ ਆਪਾਂ ਕਹਿੰਦੇ ਵੀ ਕੱਦ ਦਰਮਿਆਨਾ, ਵਜਨ ਬਹੁਤ ਜ਼ਿਆਦਾ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਘੱਟੋ ਘੱਟ 13-14 ਲੀਟਰ ਮਿੱਤਰੋ ਖੁੱਲ੍ਹਾ ਦੁੱਧ ਕੱਢਣ ਵਾਲੀ ਇਹ ਆਪਾਂ ਮੱਝ ਕਹਿ ਸਕਦੇ ਹਾਂ। ਅੱਗੇ ਤੁਹਾਡੀ ਸਮਝ ਹੈ। ਕੱਲਾ ਕੱਲਾ ਥਣ, ਥਣਾਂ ਦਾ ਗੈਪ ਸਾਈਜ਼ ਸੋਹਣਾ ਹੈ। ਇਹਦਾ ਵੀ ਰੇਟ ਫਿਰ ਕੀ ਕਰਤਾ?
ਇਹਦਾ 1.15 ਬਾਈ।
1.15।
ਦੇਣ ਲੈਣ ਵਾਲਾ 1.15।
ਓਕੇ, ਹੁਣ ਆਪਾਂ ਦੂਜੇ ਨੰਬਰ ਤੇ ਗੱਲ। ਉਹ ਦਿਨ ਕਿੰਨੇ ਲੈ ਜੂ ਅੰਦਾਜ਼ਾ ਤੁਹਾਡੇ ਹਿਸਾਬ ਨਾਲ ਬਈ?
ਲੈ ਜੂਗੀ ਇਹ 5-4 ਦਿਨ ਦੀਆਂ ਕੱਚੀਆਂ ਦੋਨੇ।
ਦੋਨੇ 5-5, 4-4 ਦਿਨਾਂ ਦੀਆਂ ਕੱਚੀਆਂ। ਇਹਦਾ ਵੀ ਦੂਜਾ ਸੂਆ?
ਇਹਦਾ ਦੂਜਾ ਸੂਆ।
ਠੀਕ ਹੈ।
ਚਾਰ ਦੰਦ ਆ ਇਹ।
ਮੂੰਹੋਂ ਚਾਰ ਦੰਦ ਆ ਜੀ, ਸੂਆ ਦੂਜਾ। ਮੰਨ ਲਾ ਵੀ ਘੱਟੋ ਘੱਟ 3.5 ਸਾਲ ਦੀ ਜਾਂ 4 ਸਾਲ ਦੀ ਆਪਾਂ ਉਮਰ ਇਹਨੂੰ ਅੰਦਾਜ਼ਾ ਲਾ ਸਕਦੇ ਹਾਂ। ਚੰਗਾ ਵਜਨ ਆ, ਚੰਗੀ ਸੰਭੀ ਵੀ ਹੈ ਤੇ ਥਣ ਲੇਵੇ ਦੀ ਬਣਤਰ ਤੁਸੀਂ ਕੈਮਰਾ ਦੇ ਨੇੜੇ ਕਰਦੇ ਦੇਖ ਸਕਦੇ ਹੋ। ਇਹਦਾ ਬਈ ਰੇਟ ਕੀ ਕਰਤਾ ਫਿਰ ਆਪਾਂ?
ਇਹਦਾ ਵੀ 1.15 ਹੀ ਆ।
ਇਹਦਾ ਵੀ 1.15, ਮੰਨ ਲਾ ਵੀ ਦੋਨਾਂ ਦਾ ਰੇਟ 1.15 15। ਤੇ ਆਪਣਾ ਫੋਨ ਨੰਬਰ, ਦੇਣ ਲੈਣ ਵਾਲਾ, ਆਪਣਾ ਫੋਨ ਨੰਬਰ ਜੀ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਦੋਨੇ ਮਿੱਤਰੋ 5-5, 7-7 ਦਿਨਾਂ ਦੀਆਂ ਕੱਚੀਆਂ ਨੇ ਤੇ ਚੰਗੇ ਵਜਨ ਵਾਲੀਆਂ, ਚੰਗੀਆਂ ਸੰਭੀਆਂ ਨੇ। ਧੰਨਵਾਦ।